ਜੀ।
ਤੇ ਜਦੋਂ ਇੱਕ ਸਿਪਾਹੀ ਦੇ ਮਤਲਬ ਵੱਜੀ ਜੀ ਸੱਟ ਤੇ ਸਿਪਾਹੀ ਡਿੱਗ ਪਿਆ ਥੱਲੇ, ਤੇ ਕਿਸਾਨ ਯੂਨੀਅਨ ਵਾਲੇ ਇੱਕ ਬੰਦੇ ਨੇ ਚੱਕ ਲਿਆ ਵੱਡਾ ਪੱਥਰ, ਜਿਹੜੇ ਐਡੇ ਐਡੇ ਪੱਥਰ ਹੁੰਦੇ ਨੇ, ਪੱਥਰ ਚੱਕ ਕੇ ਤੇ ਜਦੋਂ ਉਹਦੇ ਸਿਰ 'ਚ ਮਾਰਨ ਲੱਗਿਆ ਨਾ, ਰੌਲਾ ਪੈ ਗਿਆ ਜੀ।
ਜੀ।
ਉਹੀ ਗੱਲ ਕੱਲ੍ਹ ਵਾਲੀ ਜਿਵੇਂ ਭਗਵੰਤ ਮਾਨ ਵਾਲੀ, ਅਸੀਂ ਕਹੋ ਵੇਖੀ ਵੇਖੀ ਇਹ ਵੀ ਤਾਂ ਕਿਸੇ ਕਿਸਾਨ ਦਾ ਮੁੰਡਾ ਜਾਂ ਕਿਸੇ ਮਜ਼ਦੂਰ ਦਾ ਮੁੰਡਾ, ਤੂੰ ਆ ਕੀ ਕਰਦਾ?
ਹੂੰ। ਜੀ।
ਨਾਲੇ ਆਪ ਦੇ ਉਹ ਵਿਚਾਰੇ ਦਾ ਸਿਪਾਹੀ ਦਾ ਖਹਿੜਾ ਛੁਡਾਇਆ। ਤੇ ਸ਼ਮਸ਼ੇਰ ਸਿੰਘ ਢਿੱਲੋਂ ਜਿਹੜਾ ਹੈਗਾ ਜੀ, ਉਹ ਜੋ ਬਾਹਰ ਵਾਲੇ ਪਾਸੇ ਹੋ ਗਿਆ ਨਾ, ਤੇ ਰੋਮਾਣਾ ਸਾਹਿਬ ਕਿਉਂਕਿ ਫੌਜੀ ਪਿਛੋਕੜ ਦੇ ਬੰਦੇ ਸੀ, ਉਹ ਕਰੀਏ ਸ਼ਮਸ਼ੇਰ ਢਿੱਲੋਂ ਪੰਤਾਲੀ ਡਿਗਰੀ ਤੇ, ਪੰਤਾਲੀ ਡਿਗਰੀ ਤੇ ਹੋ, ਪੰਤਾਲੀ ਡਿਗਰੀ ਤੇ ਹੋ।
ਹੂੰ। ਹੂੰ।
ਉਹ ਭੱਜੇ, ਮੈਂ ਉਦੋਂ ਦੇਖਿਆ ਸੀ ਨਜ਼ਾਰਾ,
ਵੀ ਪੰਤਾਲੀ ਡਿਗਰੀ ਤੋਂ ਬਚਣਾ ਕਿਵੇਂ, ਵੀ ਟੇਢ ਪੈ ਜਾ।
ਟੇਢ ਪੈ ਜਾ, ਮਤਲਬ ਪੰਤਾਲੀ ਡਿਗਰੀ।
ਹਾਂ, ਵੀ ਸੱਪ ਤੋਂ, ਜਿਵੇਂ ਆਮ ਕਹਿੰਦੇ ਸੱਪ ਤੋਂ ਬਚਣਾ ਹੋਵੇ ਨਾ, ਸਿੱਧਾ ਨਾ ਭੱਜੋ ਤੇ ਟੇਢਾ ਭੱਜੋ।
ਹਾਂ, ਉਹ ਤਾਂ ਤੈਨੂੰ ਸਾਡਾ ਇੱਕ ਜਰਨਲਿਸਟ ਸਾਥੀ ਸੀ, ਉਹ ਤਾਂ ਉਹਨੂੰ ਸਮਝਾਉਣ ਲੱਗ ਗਿਆ ਵੀ ਤੂੰ ਪੰਤਾਲੀ ਡਿਗਰੀ ਤੇ ਹੋਲਾ।
ਹਾਂ।
ਕੱਲ੍ਹ ਤਾਂ ਮੈਨੂੰ ਲੱਗਦਾ ਡਿਗਰੀਆਂ ਦਾ ਹੀ ਨਾ ਪਤਾ ਲੱਗਿਆ ਵੀ ਜਾਈਏ ਕਿੱਧਰ ਨੂੰ।
ਜਾਈਏ ਕਿੱਧਰ ਨੂੰ।
ਤੇ ਇੱਕ ਜਿਹੜੀ ਟਰਾਲੀ ਭਰੀ ਹੋਈ ਡਲਿਆਂ ਦੀ, ਤੇ ਉਹਦੇ ਵਿੱਚੋਂ ਜਿਵੇਂ ਮੀਂਹ ਵਰਦਾ ਹੁੰਦਾ, ਗੜੇ ਪੈਂਦੇ ਹੁੰਦੇ, ਇਸ ਤਰ੍ਹਾਂ ਪੈ ਰਹੇ ਸੀ, ਤੇ ਉਹਦੇ ਵਿੱਚੋਂ ਇੱਕ ਡਲਾ ਫਿਰ ਜਿਹੜਾ ਹਿੱਟ ਕੀਤਾ ਕੁਲਵੀਰ ਜੀਰੇ ਨੂੰ, ਕੁਲਵੀਰ ਜੀਰੇ ਨੂੰ ਹਿੱਟ ਕੀਤਾ ਜੀ, ਉਹਦਾ ਲਹੂ ਲੁਹਾਨ ਨਾਲ ਜਿਵੇਂ ਚਿਹਰਾ ਹੋਇਆ ਵੈ ਤੇ ਤੁਹਾਡਾ ਉਹਦਾ ਕੁੜਤਾ ਭਿੱਜਿਆ ਵੈ, ਆਪਣੇ ਆਪ ਦੇ ਵਿੱਚ ਇੱਕ ਵਿਲੱਖਣ ਗੱਲ ਸੀ।
ਹੂੰ। ਜੀਰੇ ਨੂੰ। ਹੂੰ।
ਔਰ ਕੁਲਵੀਰ ਜੀਰਾ ਜੇ ਆਪਾਂ ਦੇਖੀਏ ਤੇ ਕੁਲਵੀਰ ਜੀਰਾ ਸਧਾਰਨ ਆਦਮੀ ਨਹੀਂ, ਉਹ ਸਾਬਕਾ ਐਮ ਐਲ ਏ ਹੈ, ਉਹ ਬੰਦੇ ਨੇ ਪਾਰਲੀਮੈਂਟ ਦੀ ਚੋਣ ਲੜੀ ਹੈ, ਉਹਦਾ ਪਿਓ ਕੈਬਨਿਟ ਦਾ ਵਜ਼ੀਰ ਰਿਹਾ ਵੈ।
ਜੀ, ਐਮ ਐਲ ਏ। ਹੂੰ ਹੂੰ। ਜੀ।
ਹੁਣ ਉਹ ਜਿਹੜਾ ਬੰਦੇ ਇਸ ਕਿਸਮ ਦੇ ਬੰਦੇ ਹੋਣ ਤੇ ਉਹਨਾਂ ਤੇ ਕੁੱਟ ਕਟਾਪਾ ਹੋਵੇ ਤੇ ਉਹ ਇਲਜ਼ਾਮ ਲਾਉਂਦੇ ਵੀ ਆਮ ਆਦਮੀ ਪਾਰਟੀ ਵਾਲੇ ਨੇ ਕੀਤਾ।
ਹੂੰ।
ਸੁੱਖ ਨਾਲ ਜਿਹੜਾ ਆਮ ਆਦਮੀ ਪਾਰਟੀ ਦਾ ਐਮ ਐਲ ਏ ਨਾ ਹੈ, ਉਹ ਵੀ ਪੁਰਾਣਾ ਕਾਂਗਰਸੀ ਹੈ, ਨਰੇਸ਼ ਕਟਾਰੀਆ, ਟ੍ਰੇਨਡ ਤਾਂ ਉੱਥੋਂ ਹੀ ਹੋਏ ਵੇ ਹੈ।
ਉਹ ਵੀ ਪੁਰਾਣੇ ਕਾਂਗਰਸੀ ਆ। ਹਾਂ। ਹੂੰ ਹੂੰ ਹੂੰ।
ਉਹ ਡਲਿਆਂ ਡੁਲਿਆਂ ਵਾਲੀ ਜਿਹੜੀ ਐਕਸਰਸਾਈਜ਼ ਤਾਂ ਸਾਰੀ ਉੱਥੋਂ ਹੀ। ਹੁਣ ਇਹ ਨਹੀਂ ਪਤਾ ਵੀ ਉਹ ਲੈ ਕੇ ਆਏ ਕਿ ਨਹੀਂ। ਇਹ ਰੌਲਾ ਰੱਪਾ ਜਦੋਂ ਪੈ ਗਿਆ ਜੀ, ਫਿਰ ਉੱਥੇ ਪੁਲਿਸ ਨੇ ਵੀ ਗੋਲੀ ਚਲਾਈ, ਉਹਨਾਂ ਨੇ ਰਿਵਾਲਵਰ ਨਾਲ ਵੀ ਚਲਾਈ, ਅਸਾਲਟਾਂ ਚੱਲਦੀਆਂ ਦਿਖੀਆਂ ਜੀ, ਅੱਥਰੂ ਗੈਸ ਵੀ ਛੱਡੀ।
ਅੱਥਰੂ ਗੈਸ ਵੀ ਛੱਡੇ। ਹੂੰ ਹੂੰ।
ਫਿਰ ਉੱਥੇ ਬੀਬੀ ਆ ਗਈ, ਐਸ ਐਸ ਪੀ ਹੈ ਜਿਹੜੀ, ਤੇ ਉਹ ਆ ਗਈ, ਉਹ ਆ ਕੇ ਕਹਿੰਦੀ ਜੀ, ਜੋ ਪੁੱਛਿਆ ਪੱਤਰਕਾਰਾਂ ਨੇ ਵੀ ਤੁਸੀਂ ਫਾਇਰਿੰਗ ਕੀਤੀ ਹੈ ਜੀ, ਉਹ ਕਹਿੰਦੀ ਸਥਿਤੀ ਨੂੰ ਕੰਟਰੋਲ ਕਰਨ ਵਾਸਤੇ ਜੋ ਮੁਨਾਸਬ ਸਮਝਿਆ ਪੁਲਿਸ ਨੇ ਫਿਰ ਉਹ ਕੀਤਾ, ਕੰਟਰੋਲ ਕੀਤਾ ਗਿਆ।
ਜੀ। ਅਸੀਂ ਕਰਤਾ। ਹਾਂ,
ਤੇ ਕਹਿੰਦੇ ਆ ਜੀ ਸੱਤ ਸੌ ਬੰਦੇ ਤੇ ਪਰਚਾ ਵੀ ਹੋ ਗਿਆ, ਸੱਤ ਸੌ ਕੋਈ ਸੈਂਕੜਿਆਂ ਬੰਦਿਆਂ ਤੇ, ਮਤਲਬ ਸੱਤ ਸੌ ਤੇ ਖੁੱਲ੍ਹਾ ਪਰਚਾ ਜਾ ਹੋ ਗਿਆ ਅਣਪਛਾਤਿਆਂ ਤੇ।
ਠੀਕ ਹੈ। ਆਹੋ, ਵੀ ਤਾਂ ਖੁੱਲ੍ਹ ਗਿਆ। ਹੂੰ ਹੂੰ
ਇਹ ਵੀ ਪੰਜਾਬ ਪੁਲਿਸ ਨੂੰ ਇੱਕ ਵੱਖਰਾ ਸੁਭਾਅ ਪੈ ਗਿਆ ਕਿ ਖੁੱਲ੍ਹਾ ਪਰਚਾ ਦਰਜ ਕਰ ਲਓ, ਅਣਪਛਾਤੇ ਦੇ ਜਿਹਨੂੰ ਮਰਜ਼ੀ ਫੜ ਲਿਓ।
ਹੂੰ। ਜਿਹਨੂੰ ਮਰਜ਼ੀ ਫੜੀ ਚੱਲੋ।
ਇੱਥੇ ਜੋ ਡੇਰੇ ਵਾਲਿਆਂ ਦਾ ਤੇ ਸਿੱਖਾਂ ਦਾ ਟਕਰਾਅ ਹੋਇਆ ਹੈ ਦੋ ਹਜ਼ਾਰ ਸੱਤ 'ਚ, ਉਹ ਪਰਚਾ ਕਈ ਸਾਲ ਜਿਹਨੂੰ ਮਰਜ਼ੀ ਫੜ ਲੈਂਦੇ ਸੀ, ਚੱਲ ਭਾਈ ਖੁੱਲ੍ਹਾ ਪਰਚੇ 'ਚ ਖੁੱਲ੍ਹੇ ਪਰਚੇ ਵਾਲਾ ਮਾਮਲਾ ਵੀ ਉਹ ਚੱਲੀ ਜਾਂਦਾ।
ਉਹ ਕਈ ਸਾਲ ਹੀ ਚੱਲੀ ਗਿਆ ਪਰਚਾ।
ਲਓ ਜੀ, ਉਹ ਤੋਂ ਬਾਅਦ ਫਿਰ ਰਾਜਾ ਵੜਿੰਗ ਸਾਹਿਬ ਸੂਬਾ ਕਾਂਗਰਸ ਦੇ ਪ੍ਰਧਾਨ ਹੈ, ਉਹ ਕਹਿੰਦੇ ਜੀ ਇਹ ਜੋ ਕੁਝ ਕਰਵਾਇਆ ਇੱਕ ਡੀਐਸਪੀ ਨੇ ਕਰਵਾਇਆ।
ਹਾਂਜੀ, ਠੀਕ ਹੈ ਜੀ।
ਤੇ ਫਿਰ ਭਗਵੰਤ ਮਾਨ ਜੀ ਨੂੰ ਤਾਂ ਉਹ ਵੀ ਭੁੱਲ ਗਏ ਕਿ ਸਿਸਟਮ ਹੈ ਭਾਈ, ਇਹ ਤਾਂ ਆਪਾਂ ਹੀ ਕਰਵਾਉਂਦੇ ਰਹੇ, ਅਸੀਂ ਸਾਰੇ ਕਰਵਾਉਂਦੇ ਰਹੇ।
ਹੂੰ। ਆਪਾਂ ਹੀ ਕਰਾਉਂਦੇ ਰਹੇ ਹਾਂ।
ਉਹ ਫਿਰ ਕਹਿੰਦੇ ਡੀਐਸਪੀ ਨੂੰ ਕਹੀ ਜਾਂਦਾ, ਮਿੱਤਰਾ ਲੈ ਹੁਣ ਤੂੰ ਸੁਣ ਲੈ ਗੱਲ, ਜੇ ਤੈਨੂੰ ਲਾਹਿਆ ਨਾ, ਤੈਨੂੰ ਡਿਸਮਿਸ ਕਰਕੇ ਤੈਨੂੰ ਅੰਦਰ ਦੇਵਾਂਗੇ, ਤੇ ਮੇਰਾ ਨਾਂ ਰਾਜਾ ਵੜਿੰਗ ਨਹੀਂ ਫਿਰ।
ਹਾਂ। ਹੂੰ। ਹੂੰ। ਜੀ।
ਮਤਲਬ ਹੈ ਵੀ ਅਜੇ ਮਤਲਬ ਬੂਹੇ ਆਈ ਜਾਣ ਤੇ ਬਿੱਲ ਨੂੰ ਕੁੜੀ ਦੇ ਕੰਨ ਵਾਲੀ, ਹਾਂ ਹਾਂ ਮਤਲਬ ਮੁੱਖ ਮੰਤਰੀ ਵਾਲੀ ਕੁਰਸੀ ਤੇ ਬਹਿ ਗਏ ਹੈ ਵੀ ਤੇਰਾ ਕੀ ਕਰਨਾ, ਇਹ ਕਾਂਗਰਸ ਹੈ, ਪਤਾ ਨਹੀਂ ਇੱਥੇ ਕਿਹਦਾ ਕੀ ਹੋ ਜਾਏ ਕੀ ਹੋ ਜਾਏ।
ਵੀ ਮੁੱਖ ਮੰਤਰੀ ਪਹਿਲਾਂ ਹੀ ਬਹਿ ਗਿਆ ਕੁਰਸੀ ਤੇ, ਬਹਿ ਗਿਆ। ਕੀ ਦਾ ਕੀ ਦਾ ਲੱਗਣਾ। ਹਾਂ।
ਹਾਂ ਹਾਂ ਸਿਲਸਿਲਾ। ਸੋ ਕੁੱਲ ਮਿਲਾ ਕੇ ਮੈਨੂੰ ਲੱਗਦੀ ਹੈ ਕਿ ਇਹ ਜੋ ਕੁਝ ਹੋਇਆ ਕੱਲ੍ਹ ਵੀ ਚੋਣਾਂ ਤਾਂ ਜੇ ਹੋਣਗੇ, ਚੋਣਾਂ ਤੋਂ ਪਹਿਲਾਂ ਹੁੜਦੁੰਗਬਾਜ਼ੀ ਹੈ। ਤੇ ਹੁਣ ਆਪਾਂ ਜਦੋਂ ਆਹ ਗੱਲ ਕਰੀ ਜਾਂਦੇ ਤੇ ਮੇਰੀ ਧਿਆਨ 'ਚ ਆ ਗਿਆ, ਰਾਤ ਕਹਿੰਦੇ ਮਾਨਸਾ 'ਚ ਵੀ ਕਤਲ ਹੋ ਗਿਆ।
ਓਹ।
ਇਹ ਗੱਲ ਮਾੜੀ ਸ਼ੁਰੂ ਹੋ ਗਈ।
ਪਹਿਲੀ ਵਾਰ ਹੈ ਕਤਲ ਹੋਇਆ, ਤੇ ਕਤਲ ਕਹਿੰਦੇ ਕੌਣ ਹੋਇਆ? ਰੂਲਿੰਗ ਪਾਰਟੀ ਦਾ ਬੰਦਾ।
ਅੱਛਾ ਜੀ, ਇਹ ਤਾਂ ਰੂਲਿੰਗ ਵਾਲੇ ਰੂਲਿੰਗ ਵਾਲੇ ਵੀ ਰੂਲ 'ਚ ਹੋਏ ਬੈਠੇ ਨੇ ਜੀ, ਉਹ ਆਪਸ ਵਿੱਚ ਵੀ ਬਹੁਤ ਲੜੀ ਜਾਂਦੇ।
ਰੂਲਿੰਗ ਆਪਸ ਵਿੱਚ ਵੀ ਬਹੁਤ ਲੜੀ ਜਾਂਦੇ ਆ ਜੀ। ਉਹ ਕਹਿੰਦੇ ਕਹਿੰਦੇ ਉਹ ਤਾਂ ਦੱਸੀ ਜਾਂਦੇ ਆ, ਹੁਣ ਉਹ ਜਿਹੜਾ ਬੰਦਾ ਨਾਲ ਸੀ ਉਹ ਕਹਿੰਦੇ ਵੀ ਅਸੀਂ ਕਿਸੇ ਹੋਰ ਸਰਪੰਚ ਦੇ ਘਰੇ ਬੈਠ ਕੇ ਸਟ੍ਰੈਟਜੀ ਬਣਾਉਂਦੇ ਸੀ।
ਹੂੰ ਜੀ।
ਉਹ ਆਪਦੀ ਕਾਰ ਤੇ ਗਿਆ ਤੇ ਕਹਿੰਦੇ ਸਵੇਰੇ ਤਾਂ ਡੈੱਡ ਬੋਡੀ ਲੱਭੀ ਉਹਦੀ, ਤਾਂ ਕਹਿੰਦੇ ਵੀ ਮੈਦਾਨ 'ਚ ਡੈੱਡ।
ਉਹ ਪਿਆ ਵੀ।
ਹਾਂ, ਉਹ ਕਹਿੰਦੇ ਜਿਹੜਾ ਮੁਕਾਮੀ ਐਸ ਐਚ ਓ ਹੈ ਤੇ ਮੁਕਾਮੀ ਐਸ ਐਚ ਓ ਦਾ ਰੀਡਰ ਦੀ ਇਨਵੋਲਵਮੈਂਟ ਹੈ, ਕਿਉਂਕਿ ਜਿਨ੍ਹਾਂ ਲੋਕਾਂ ਤੇ ਸ਼ੱਕ ਆ ਉਹ ਕਹਿੰਦੇ ਵੀ ਉਹਨਾਂ ਦਾ ਰਿਸ਼ਤੇਦਾਰ ਹੈ ਉਹ।
ਹੂੰ ਹੂੰ
ਤੇ ਜੇ ਦਾਨੇਵਾਲੀਆ ਸਾਹਿਬ ਇਹ ਹੋਣ ਲੱਗ ਕੀ, ਹੁਣ ਤਾਂ ਆਪਣੇ ਸਾਹਮਣੇ ਆ ਗਈ ਗੱਲ।
ਜੀ।
ਮੇਰਾ ਖਿਆਲ ਹੈ ਵੀ ਇਹਨੂੰ ਚੋਣ ਨਹੀਂ ਆਪਾਂ ਕਹਿ ਸਕਦੇ, ਨਾ ਇਹਨੂੰ ਖਿੱਚ ਧੂਹ ਕਹਿ ਸਕਦੇ, ਇਹ ਤਾਂ ਹੁੜਦੁੰਗਬਾਜ਼ੀ ਹੈ।
ਹੁੜਦੁੰਗਬਾਜੀ ਆ ਗਈ।
ਇਹ ਤਾਂ ਲਾ ਐਂਡ ਆਰਡਰ ਦੀ ਸਥਿਤੀ ਕਦੇ ਪੰਜਾਬ ਦੇ ਵਿੱਚ ਇਸ ਕਿਸਮ ਦੀ ਇੰਨੀ ਹੋਊਗੀ ਭਿਆਨਕ। ਕਿਸੇ ਜ਼ਮਾਨੇ ਦੇ ਵਿੱਚ ਜਦੋਂ ਪਹਿਲਾਂ ਪਾਰਟੀ ਬਾਜ਼ੀਆਂ ਹੁੰਦੀਆਂ ਸੀ, ਆ ਬੰਦੂਕਾਂ ਬੰਦਾਖਾਂ ਘੱਟ ਹੁੰਦੀਆਂ ਸੀ ਲੋਕਾਂ ਕੋਲੇ, ਉਦੋਂ ਕਿਤੇ ਜੇ ਲੜਾਈ ਲੜੂਈ ਹੁੰਦੀ ਨਾ, ਦੋ ਪਾਰਟੀਆਂ ਹੁੰਦੀਆਂ ਪਿੰਡ ਦੇ ਵਿੱਚ ਤੇ ਗੰਡਾਸੇ ਗੰਡਾਸਾ, ਉਹ ਜ਼ਿਆਦਾਤਰ ਦਾਨੇਵਾਲੀਆ ਸਾਹਿਬ ਜਦੋਂ ਹੁੰਦੀ ਨਾ ਦੀਵਾਲੀ ਦੂਲੀ ਆਉਂਦੀ, ਲੋਹੜੀ ਆਉਂਦੀ, ਦਾਰੂ ਪੀ ਲੈਂਦੇ, ਉਦੋਂ ਲੜਦੇ ਹੁੰਦੇ ਸੀ ਆਮ ਤੌਰ ਤੇ।
ਹੂੰ ਹੂੰ ਗੰਡਾਸੇ ਗੰਡੂਸੇ ਡਲੇ ਚੱਲ ਪੈਂਦੇ, ਉਦੋਂ ਡਲੇ ਚੱਲਦੇ ਸੀ ਵੈਸੇ। ਹੂੰ ਹੂੰ ਆਪਾਂ ਨੂੰ ਲੇਖ 'ਚ ਵੀ ਪੜ੍ਹਾਉਂਦੇ ਹੁੰਦੇ ਸੀ ਵੀ ਦੀਵਾਲੀ ਜਿੱਥੇ ਇਹ ਵੀ ਧਾਰਮਿਕ ਆ, ਦੂਜੇ ਪਾਸੇ ਕਈ ਲੋਕ ਜੂਆ ਵੀ ਖੇਡਦੇ ਆ, ਦਾਰੂ ਵੀ ਪੀਂਦੇ ਆ, ਮੀਟ ਵੀ ਬਣਾਉਂਦੇ ਤੇ ਬਾਅਦ ਦੇ ਵਿੱਚ ਲੜਦੇ ਵੀ ਆ।
ਆ ਹਾਂ ਜੂਆ ਵੀ ਖੇਡਦੇ ਹਾਂ। ਨਹੀਂ ਜੀ, ਉਦੋਂ ਤਾਂ ਕਹਿੰਦੇ ਪਹਿਲਾਂ ਹੀ ਨਾ ਜਿਹੜੇ ਆਪਣੇ ਕੋਈ ਥੋੜੀਆਂ ਆਪਣਾ ਕੀ ਹੁੰਦੇ ਆ ਸੰਦ ਸੰਦੇੜੇ ਆ ਜਿਹੜੇ,
ਹੂੰ ਤੇ ਤਿੱਖੇ ਟਕੂਏ ਟੁਕੇ ਤਿੱਖੇ ਕਰ ਹੀ ਲੈਂਦੇ।
ਨਹੀਂ ਉਹ ਨਹੀਂ, ਡਾਕਟਰ ਵੀ ਰੱਖ ਲੈਂਦੇ ਸੀ।
ਹੂੰ ਹੂੰ
ਡਾਕਟਰ ਵੀ ਆਪਦੇ ਸੰਦ ਸੰਦੇੜੇ ਪੂਰੇ ਤਿਆਰ ਕਰਕੇ ਰੱਖਦੇ ਵੀ ਦੀਵਾਲੀ ਵਾਲੀ ਰਾਤ ਜ਼ਖਮੀ ਬੰਦੇ ਆ ਸਕਦੇ, ਮਲਮ ਪੱਟੀ ਵੀ ਕਰਾਂਗੇ, ਫਿਰ ਕਰਕੇ ਪੋਸਟਮਾਰਟਮ ਵੀ ਕਰਨੇ ਪੈਂਦੇ ਸੀ ਹਰੇਕ ਜ਼ਿਲ੍ਹੇ ਦੇ ਦੋ ਚਾਰ।
ਜ਼ਖਮੀ। ਜੀ ਜੀ ਬਿਲਕੁਲ ਬਿਲਕੁਲ। ਹੂੰ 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 ਲੋਕ ਹਾਂ
ਪਰ ਹੁਣ ਤਾਂ ਵੋਟਾਂ, ਇਹ ਤਾਂ ਪਰਬ ਹੈ, ਇੱਕ ਲੋਕਤੰਤਰ ਦਾ ਪਰਬ ਹੈ, ਤੇ ਲੋਕਤੰਤਰ ਦੇ ਪਰਬ ਨੂੰ ਸ਼ਮਸ਼ਾਨ ਘਾਟ 'ਚ ਤਬਦੀਲ ਕੀਤਾ ਜਾਵੇ, ਮੇਰਾ ਖਿਆਲ ਵੀ ਇਹ ਤੋਂ ਮਾੜੀ ਗੱਲ ਕੋਈ ਹੋਰ ਹੈ ਨਹੀਂ
ਇਹ ਕਿਤੇ ਢਿੱਲੋਂ ਸਾਹਿਬ ਇਹ ਤਾਂ ਨਹੀਂ ਕਿਤੇ ਪੋਸਟਮਾਰਟਮ ਹੀ ਹੋ ਜਾਣ,
ਹੋ ਸਕਦੀ ਹੈ, ਕਿਉਂਕਿ
ਕਿਉਂਕਿ ਦੇਖੋ ਮੈਂ ਹੈਰਾਨ ਹੈ ਕਿ ਸੱਤਾਧਾਰੀ ਨਾਲ ਜੁੜਿਆ ਮੰਤਰੀ ਹੋਵੇ ਤੇ ਜਾਵੇ ਇਲੈਕਸ਼ਨ ਅਫਸਰ ਕੋਲੇ ਵੀ ਭਾਈ ਫੇਅਰ ਐਂਡ ਫੀਅਰਲੈਸ ਕਰਾਓ ਕਹਿੰਦੇ ਚੋਣਾਂ, ਉਹ ਵੀ ਹਾਸੇ ਜਿਹੀ ਵਾਲੀ ਗੱਲ ਆ।
ਨਹੀਂ ਦਾਨੇਵਾਲੀਆ ਸਾਹਿਬ ਗੱਲ ਕੀ, ਹੁਣ ਵਿਚਾਰੇ ਮੰਤਰੀ ਤਾਂ ਬਣ ਗਏ, ਸਿਸਟਮ ਕੀ ਹੈ ਇਹਦਾ?
ਹਾਂ
ਮੇਰਾ ਖਿਆਲ ਵੀ ਇਹ ਤੋਂ ਇਹ ਮੰਤਰੀ ਜੀ ਉੱਧਰ ਵੀ ਚਲੇ ਗਏ ਸੀ ਨਾ ਇੱਕ ਵਾਰੀ, ਤੁਹਾਡੇ ਯਾਦ ਹੋਣਾ ਹੈ, ਡੀਜੀਪੀ ਸਾਹਿਬ ਕੋਲੇ ਵੀ ਚਲੇ ਗਏ ਸੀ, ਕਹਿੰਦੇ ਜੀ ਆਪਰੇਸ਼ਨ ਲੋਟਸ ਹੋ ਰਿਹਾ, ਪਰਚਾ ਵੀ ਦਰਜ ਕਰਾਤਾ ਸੀ।
ਅੱਛਾ ਜੀ, ਪਰਚਾ ਵੀ ਦਰਜ ਕਰਾਤਾ ਸੀ। ਹਾਂ
ਉਹ ਪਰਚਾ ਦਰਜ ਕਰਾ ਦੇ, ਪਰਚਾ ਦਰਜ ਹੋ ਗਿਆ, ਪਰ ਦਰਜ ਹੋਏ ਪਰਚੇ 'ਚ ਨਿਕਲਿਆ ਕੀ? ਨਾ ਕੁਝ ਨਿਕਲਿਆ ਤੇ ਨਾ ਕੁਝ ਪਿਆ।
ਹੂੰ
ਉਹ ਇੱਕ ਕਹਿੰਦੇ ਨਾ ਇੱਕ ਵਾਰੀ ਕੋਈ ਮਤਲਬ ਮੁੰਡਾ ਨਵਾਂ ਨਵਾਂ ਵਿਆਹਿਆ ਸੀ ਤੇ ਵਹੁਟੀ ਜਦੋਂ ਆ ਗਈ ਤੇ ਵਹੁਟੀ ਥੋੜ੍ਹਾ ਜਿਹਾ ਮਤਲਬ ਜਿਹੜੀ ਆਪਦੇ ਹਿਸਾਬ ਕਿਤਾਬ 'ਚ ਉਹਨੂੰ ਫਿੱਟ ਕਰਨਾ ਸੀ।
ਜੀ, ਹੂੰ
ਸੱਸ ਆਪਦੀ ਨੂੰਹ ਨੂੰ ਲੱਗ ਗਈ ਦੱਸਣ ਵੀ ਭਾਈ ਕੁੜੀ ਐ, ਤੂੰ ਐਂ ਕਰੀ ਉਹ ਕਰੀ, ਉਹਦੀ ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ, ਉਹ ਠੀਕ ਠੂਕ ਕਰੀ ਗਈ।
ਹੂੰ
ਉਹਨੇ ਪੰਦਰਾਂ ਵੀਹ ਮਿੰਟਾਂ ਦਾ ਭਾਸ਼ਣ ਕੀਤਾ ਤੇ ਮੁੜ ਕੇ ਉਹ ਕਹਿੰਦੀ ਕੋਈ ਬੜੀ ਸੱਸ ਪੁੱਛਦੀ ਉਦੋਂ ਬੁੜੀਆਂ ਬੋਲਦੀਆਂ ਇਸ ਤਰ੍ਹਾਂ ਕਿ ਬੁੜੀ ਕਹਿੰਦੀ ਮਾਂ ਜੀ ਨਿਰੀਆਂ ਹੀ ਵੜ ਗਈਆਂ ਤੇ ਨਿਰੀਆਂ ਨਾਲੇ ਵੜੀ ਜਾਂਦੀਆਂ ਨਾਲੇ ਨਿਕਲੀ ਜਾਂਦੀਆਂ ਹੁੰਦੀਆਂ, ਕਿ ਉਹ ਮਾਂ ਦੀ ਧੀ ਦਾ ਨਿਗਾਹ ਸੀ, ਉਹ ਕੀੜੀਆਂ ਦੀ ਕੀੜੀਆਂ ਦੀ ਖੜਕਣੀ ਸੀ, ਉਹ ਕਹਿੰਦੇ ਨਾਲੇ ਵੜੀ ਜਾਂਦੀਆਂ ਨਾਲੇ ਨਿਕਲੀ ਜਾਂਦੀਆਂ।
ਹੂੰ ਹੂੰ ਕੀੜੀਆਂ 'ਚ ਹਾਂ ਹਾਂ ਨਿਕਲੀ ਜਾਂਦੀਆਂ,
ਇਹ ਤਾਂ ਮੇਰਾ ਖਿਆਲ ਐਂ ਵੜੀ ਜਾਂਦੀਆਂ ਨਿਕਲੀ ਜਾਂਦੀਆਂ, ਵਜ਼ੀਰ ਵਜ਼ੂਰ ਜ਼ਰੂਰ ਬਣ ਗਏ, ਪਤਾ ਹੈ ਨਹੀਂ ਬੋਲੇ ਬੋਲੇ ਵੀ ਸਿਸਟਮ ਕੀ ਹੈ।
ਪਤਾ ਹੈ ਨਹੀਂ ਹੈ। ਹਾਂ
ਉਦੋਂ ਐਫ ਆਈ ਆਰ ਦਰਜ ਕਰਵਾਤੀ ਜਾ ਕੇ, ਐਫ ਆਈ ਆਰ ਦਰਜ ਕਰਵਾਉਣ ਵਾਲਿਆਂ ਦੇ ਵਿੱਚੋਂ ਅੰਗੁਰਾਲ ਸਾਹਿਬ ਸੀ ਇੱਕ, ਉਹ ਕਹਿੰਦੇ ਜੀ ਸਾਨੂੰ ਤਾਂ ਸਾਰਾ ਕੁਛ ਜਿਹੜਾ ਰਾਘਵ ਚੱਢੇ ਨੇ ਸਮਝਾਇਆ ਸੀ, ਪੜ੍ਹਾਇਆ ਸੀ, ਪੜ੍ਹਾਇਆ ਸੀ ਅਸੀਂ ਜਾ ਕੇ, ਜਿਵੇਂ ਕਹਿਤਾ ਤੇ ਜਾ ਕੇ ਉਹ ਕਹਿੰਦੇ ਆਹ ਲਓ ਜੀ, ਸਾਡੀ ਤਾਂ ਦੇਖੋ ਸਾਰੀ ਪਾਰਟੀ ਆ ਗਈ ਜੀ, ਸਾਨੂੰ ਤਾਂ ਖਰੀਦਦੇ ਫਿਰਦੇ ਆ।
ਹਾਂ ਹਾਂ ਰਾਘਵ ਚੱਢੇ ਦੀ ਸਮਝਾਇਆ ਸੀ, ਪੜ੍ਹਾਇਆ ਸੀ ਇਹ।
ਬਾਬੂ ਜੀ ਮਿਲ ਗਏ ਕਹਿੰਦੇ ਜੀ, ਉੱਥੇ ਇੱਕ ਵਰਦੀਧਾਰੀ ਬਾਬੂ ਜੀ ਫਿਰਦੇ ਸੀਗੇ।
ਹੂੰ ਸੈਰ ਕਰਦਿਆਂ ਨੂੰ ਝੀਲਾਂ ਤੇ ਕਹਿੰਦੇ ਬਕਸਾ ਚੱਕੀ ਫਿਰਦੇ ਸੀ।
ਹਾਂ, ਉਹਨਾਂ ਦੇ ਉਹਨਾਂ ਦੇ ਕਹਿੰਦੇ ਹਾਂ ਬਕਸਾ ਫਿਰ ਉਹਨਾਂ ਦੇ ਕਹਿੰਦੇ ਪਾਏ ਸੀ, ਸੂਟ ਬੂਟ ਪਾਏ ਸੀ ਵਰਦੀਧਾਰੀ, ਮਤਲਬ ਉਹ ਨਹੀਂ ਪੁਲਿਸ ਵਾਲੇ ਨਹੀਂ, ਦੂਜੀ ਦੂਜੀ ਸੂਟਡ ਬੂਟਡ।
ਹੂੰ ਹਾਂ ਹਾਂ
ਤੇ ਉਹ ਕਹਿੰਦੇ ਵੱਡੇ ਬਾਬੂ ਜੀ ਨਾਲ ਗੱਲ ਕਰਾ ਦੇਣੀ ਆ, ਪੈਸੇ ਦਿੰਦੇ ਸੀ ਜੀ।
ਹੂੰ
ਫਿਰ ਮੁੜ ਕੇ ਉਹ ਪੈਸੇ ਵਾਲੀ ਗੱਲ ਕਿੱਧਰ, ਕਹਾਣੀ ਖਤਮ ਹੋ ਗਈ।
ਕਹਾਣੀ ਖਤਮ ਹੋ ਗਈ।
ਤੇ ਹੁਣ ਕਹਿੰਦੇ ਜੀ ਚੋਣ ਕਮਿਸ਼ਨ ਕੋਲ, ਮੇਰੇ ਖਿਆਲ ਹੈ ਵੀ ਕੱਲ੍ਹ ਪ੍ਰਤਾਪ ਬਾਜਵਾ ਜਾਇਆ ਸੀ ਨਾ, ਉਹ ਪ੍ਰਤਾਪ ਬਾਜਵਾ ਜਾਇਆ ਵੀ ਉਹ, ਹਾਂ ਉਹਨਾਂ ਨੇ ਮੇਰੇ ਕੋਲ ਉਹ ਮੇਰਾ ਖਿਆਲ ਹੈ ਭੁੱਲ ਗਏ ਨਾ ਸਾਡਾ ਰਾਜ ਹੈ, ਪਰ ਪ੍ਰਤਾਪ ਬਾਜਵਾ ਤਾਂ ਆਪੋਜੀਸ਼ਨ ਦੇ ਵਿੱਚ ਹੈ ਨਾ, ਉਹ ਤਾਂ ਜਾਇਆ ਵੀ ਭਾਈ ਤੁਸੀਂ ਠੀਕ ਕਰਾਓ ਤੇ ਤਾਂ ਰਾਜ ਭਾਗ ਵਾਲੇ ਲਾਅ ਐਂਡ ਆਰਡਰ ਤਾਂ ਤੁਹਾਡੇ ਕੋਲੇ, ਭਾਵੇਂ ਠੀਕ ਹੈ ਵੀ ਇਲੈਕਸ਼ਨ ਕਮਿਸ਼ਨ ਹੈ, ਕਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ, ਬਾਕੀ ਅੱਜ ਕੱਲ੍ਹ ਤਾਂ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਦਾ ਵੀ ਕਿਹੜਾ ਰੂਲਸ ਹੈ।
ਅੱਛਾ ਜੀ, ਉਹਦੀ ਰੀਸ ਵੀ ਮੈਂ ਨਾ ਪਿੱਛੇ ਰਹਿ ਜਾ। ਹੂੰ ਹੂੰ ਜੀ ਬਿਲਕੁਲ। ਨਾਲੇ ਹੈ ਤਾਂ ਉਹ ਵੀ ਇੱਥੋਂ ਦੇ ਹੀ ਅਫਸਰ, ਉਹਨੇ ਕੱਲ੍ਹ ਨੂੰ ਡੀਸੀ ਲੱਗ ਜਾਣਾ, ਐਸੇ ਵੀ ਤੁਹਾਡੇ ਮਾਤਹਿਤ ਹੀ ਰਹਿਣਾ,
ਦਾਨੇਵਾਲੀਆ ਸਾਹਿਬ, ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਹੈ, ਜਿਹੜਾ ਹੁਣ ਆਇਆ ਤਿੰਨ ਮੈਂਬਰੀ ਕਮਿਸ਼ਨ ਹੈ, ਉੱਥੇ ਕਿਹੜਾ ਸਾਰਾ ਕੁਝ ਵੀ ਉਹ ਨਿਯਮਾਂ ਮੁਤਾਬਕ ਹੀ ਚੱਲ ਰਿਹਾ।
ਨਿਯਮਾਂ ਮੁਤਾਬਕ ਹੀ ਚੱਲੀ ਜਾਂਦਾ। ਹਾਂ
ਉੱਥੇ ਵੀ ਭਾਈ ਜਿਹੜਾ ਰਾਜ ਭਾਗ ਵਾਲਾ ਉਹਦੇ ਪ੍ਰਤੀ ਹੋਰ ਜਿਹੜਾ ਹੈਗਾ ਕਾਨੂੰਨ ਹੈ ਤੇ ਜਿਹੜਾ ਆਪੋਜੀਸ਼ਨ ਵਾਲਾ ਉਹਦੇ ਪ੍ਰਤੀ ਹੋਰ ਹੈ। ਚੱਲਣਾ ਤਾਂ ਜੋ ਰਾਜ ਭਾਗ ਵਾਲਾ ਹੈ, ਜਿਹਦੇ ਕੋਲੇ ਰਾਜ ਭਾਗ ਹੈ, ਹੋਣਾ ਤਾਂ ਉਹੀ ਕੁਛ ਹੈ। ਤੁਹਾਡੇ ਕੋਲੇ ਰਾਜ ਭਾਗ ਹੈ, ਤੁਹਾਨੂੰ ਤਾਂ ਲੋੜ ਹੀ ਨਹੀਂ, ਤੁਹਾਨੂੰ ਲੋੜ ਜਾਣ ਦੀ ਕੀ ਲੋੜ ਸੀ ਜੀ।
ਆ ਬਿਲਕੁਲ ਬਿਲਕੁਲ ਬਿਲਕੁਲ। ਹੂੰ ਸੋ ਪ੍ਰੋਗਰਾਮ ਚੱਲ ਰਿਹਾ ਜੀ, ਸ਼ਮਾਦਾਨ ਕਰੀਏ। ਪ੍ਰੋਗਰਾਮ ਦੇ ਵਿੱਚ ਰਾਮ ਰਹੀਮ ਨੂੰ ਜਿਹੜੀ ਭਾਜਪਾ ਵਾਰ-ਵਾਰ ਪਰੋਲ ਦਵਾ ਰਹੀ ਹੈ, ਕੀ ਇਹਨਾਂ ਨੇ ਜਿਹੜਾ ਰਾਹੁਲ ਗਾਂਧੀ ਦਾ ਤੂਫਾਨ ਖੜਾ ਹੋਇਆ ਉਹਨੂੰ ਠੱਲ ਪਾਉਣ ਦੇ ਲਈ ਕੀਤਾ ਜਾਂ ਕੀ ਚੱਕਰ ਹੈ ਜਾਂ?
ਦਾਨੇਵਾਲੀਆ ਸਾਹਿਬ, ਅਸਲ ਦੇ ਵਿੱਚ ਹੈ ਕਿ ਰਾਮ ਰਹੀਮ ਨੂੰ ਨਾ ਤਾਂ ਪਹਿਲੀ ਵਾਰੀ ਪੈਰੋਲ ਮਿਲੀ ਹੈ ਤੇ ਨਾ ਇਹ ਆਖਰੀ ਹੈ।
ਜੀ
ਜਦੋਂ ਵੀ ਭਾਰਤ ਦੇ ਉੱਤਰੀ ਸੂਬਿਆਂ ਦੇ ਵਿੱਚ ਚੋਣਾਂ ਹੋਣਗੀਆਂ ਜਾਂ ਹੁੰਦੀਆਂ ਰਹੀਆਂ ਤੇ ਇਹਨੂੰ ਪੈਰੋਲ ਮਿਲਦੀ ਰਹੀ ਹੈ।
ਜੀ
ਹੁਣ ਇਸ ਵੇਲੇ ਭਾਰਤੀ ਜਨਤਾ ਪਾਰਟੀ ਬਹੁਤ ਕਰੂਸ਼ੀਅਲ ਦੌਰ ਦੇ ਵਿੱਚੋਂ ਗੁਜ਼ਰ ਰਹੀ ਹੈ। ਦੋ ਹਜ਼ਾਰ ਚੌਦਾਂ ਦੇ ਵਿੱਚ ਪਹਿਲੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ ਤੇ ਐਨ ਡੀ ਏ ਦੇ ਨਾਲ ਮਿਲ ਕੇ ਇਹਨਾਂ ਨੇ ਚੋਣਾਂ ਲੜੀਆਂ ਸੀ, ਅਗਵਾਈ ਭਾਰਤੀ ਜਨਤਾ ਪਾਰਟੀ ਨੇ ਕੀਤੀ ਸੀ, ਐਨ ਡੀ ਏ ਨੂੰ ਬਹੁਮਤ ਮਿਲ ਗਿਆ ਸੀ।
ਜੀ।
ਦੋ ਹਜ਼ਾਰ ਉੱਨੀ ਦੇ ਵਿੱਚ ਇਲੈਕਸ਼ਨ ਫੇਰ ਆਉਂਦੀ ਹੈ ਤੇ ਉਹ ਤੋਂ ਪਹਿਲਾਂ ਨੋਟਬੰਦੀ ਹੋ ਗਈ ਸੀ, ਹੋਰ ਬੜੇ ਕਾਰਨ ਸੀ। ਲੱਗਦਾ ਇਹ ਸੀ ਕਿ ਭਾਰਤੀ ਜਨਤਾ ਪਾਰਟੀ ਬੁਰੀ ਤਰ੍ਹਾਂ ਮਾਰ ਖਾਊਗੀ, ਲੇਕਿਨ ਉਸੇ ਵੇਲੇ ਤੁਹਾਨੂੰ ਪਤਾ ਵੀ ਉਹ ਕਸ਼ਮੀਰ ਵਾਲਾ ਮਾਮਲਾ ਹੋ ਗਿਆ, ਪੁਲਵਾਮਾ ਵਾਲਾ, ਤੇ ਉਹਦਾ ਨਤੀਜਾ ਇਹ ਹੋਇਆ ਕਿ ਭਾਰਤੀ ਜਨਤਾ ਪਾਰਟੀ ਨੇ ਇਸਤੇਮਾਲ ਕੀਤਾ ਉਹਨਾਂ ਚਾਲੀ ਲਾਸ਼ਾਂ ਨੂੰ, ਉਹਨਾਂ ਦੇ ਬਹਾਨੇ ਲੋਕਾਂ ਦੀ ਇਮੋਸ਼ਨਸ, ਉਹਨਾਂ ਜਜ਼ਬਾਤ ਭੜਕਾ ਕੇ ਤੇ ਉਹਨਾਂ ਨੇ ਐਕਸਪਲੋਇਟ ਕਰਕੇ।
ਹਾਂਜੀ, ਇਮੋਸ਼ਨਸ ਨੂੰ ਐਕਸਪਲੋਇਟ ਕੀਤਾ ਪੂਰਾ,
ਹਾਲਾਂਕਿ ਸੱਤਿਆਪਾਲ ਮਲਿਕ ਜਿਹੜੇ ਉਸ ਵੇਲੇ ਗਵਰਨਰ ਹੁੰਦੇ ਸੀ ਭਾਰਤੀ ਜਨਤਾ ਪਾਰਟੀ ਵੱਲੋਂ ਜੰਮੂ ਕਸ਼ਮੀਰ ਦੇ, ਉਹਨਾਂ ਨੇ ਉਸ ਮੁੱਦੇ ਦੇ ਉੱਤੇ ਕਈ ਉਂਗਲਾਂ ਵੀ ਉਠਾਈਆਂ ਤੇ ਕਈ ਸਵਾਲ ਵੀ ਖੜੇ ਕੀਤੇ।
ਸਵਾਲ ਵੀ ਖੜੇ ਕੀਤੇ।
ਖੈਰ, ਉਹ ਤੋਂ ਬਾਅਦ ਹੁੰਦੀ ਹੈ ਦੋ ਹਜ਼ਾਰ ਚੌਵੀ ਦੀ ਇਲੈਕਸ਼ਨ।
ਜੀ।
ਦੋ ਹਜ਼ਾਰ ਚੌਵੀ ਦੀ ਇਲੈਕਸ਼ਨ ਦਾ ਨਾਅਰਾ ਸੀ ਕਿ ਅਬ ਕੀ ਬਾਰ ਚਾਰ ਸੌ ਸੇ ਪਾਰ, ਪਰ ਕੁੱਲ ਮਿਲਾ ਕੇ ਰਹਿ ਗਈਆਂ ਦੋ ਸੌ ਤੇ ਚਾਲੀ।
ਪਾਰ, ਹੂੰ
ਬਹੁਤ ਸਾਰੀਆਂ ਸੀਟਾਂ ਘਟ ਗਈਆਂ ਤੇ ਭਾਰਤੀ ਜਨਤਾ ਪਾਰਟੀ ਨਿਰਭਰ ਹੋ ਗਈ ਸਹਾਇਕ ਪਾਰਟੀਆਂ ਤੇ, ਤੇ ਉਹਦੇ ਵਿੱਚੋਂ ਦੋ ਉਹ ਪਾਰਟੀਆਂ ਜਿਹੜੀਆਂ ਨਿਤੀਸ਼ ਕੁਮਾਰ ਦੀ ਪਾਰਟੀ ਤੇ ਚੰਦਰ ਬਾਬੂ ਨਾਇਡੂ ਦੀ ਪਾਰਟੀ, ਉਹਨਾਂ ਦੋਨਾਂ ਦੇ ਨਾਲ ਉਹਨਾਂ ਨੇ ਆਪਣੀ ਸਰਕਾਰ ਬਣਾ ਲਈ ਹੈ।
ਪਾਰਟੀਆਂ ਤੇ,
ਹੁਣ ਅੱਗੇ ਆ ਗਈਆਂ ਇਲੈਕਸ਼ਨਾਂ ਅਸੈਂਬਲੀ ਦੀਆਂ।
ਅਸੈਂਬਲੀ ਦੀਆਂ।
ਅਸੈਂਬਲੀ ਦੀਆਂ ਜਿਹੜੀਆਂ ਕ੍ਰੂਸ਼ਲ ਇਲੈਕਸ਼ਨਾਂ ਉਹ ਤਾਂ ਹੁਣ ਚੱਲ ਹੀ ਰਹੀਆਂ।
ਜੀ।
ਇੱਕ ਜਿਹੜੀ ਹੈਗੀ ਹੈ ਹਰਿਆਣੇ ਦੀ ਹੈ ਤੇ ਦੂਜੀ ਜੰਮੂ ਕਸ਼ਮੀਰ ਦੀ ਹੈ।
ਜੀ।
ਜੰਮੂ ਕਸ਼ਮੀਰ ਦੇ ਵਿੱਚ ਭਾਰਤੀ ਜਨਤਾ ਪਾਰਟੀ ਦਾ ਬਹੁਤਾ ਕੁਛ ਨਹੀਂ, ਲੇਕਿਨ ਹਰਿਆਣੇ ਦੇ ਵਿੱਚ ਦੋ ਵਾਰੀ ਇਹਨਾਂ ਦੀ ਸਰਕਾਰ ਪਹਿਲਾਂ ਰਹੀ ਹੈ ਤੇ ਤੀਜੀ ਵਾਰੀ ਇਹ ਸਰਕਾਰ ਬਣਾਉਣੀ ਚਾਹੁੰਦੇ ਹੈ। ਐਂਟੀ ਇਨਕੰਬੈਂਸੀ ਬਹੁਤ ਹੈ ਤੇ ਇਹਨਾਂ ਨੇ ਇਹ ਤੋਂ ਪਹਿਲਾਂ ਉੱਥੇ ਦਾ ਮੁੱਖ ਮੰਤਰੀ ਵੀ ਬਦਲਤਾ ਸੀ, ਖੱਟਰ ਦੀ ਬਜਾਏ ਸੈਣੀ ਨੂੰ ਲਿਆਂਦਾ, ਨਾਇਬ ਸਿੰਘ ਸੈਣੀ ਨੂੰ, ਤੇ ਹੁਣ ਨਾਇਬ ਸਿੰਘ ਸੈਣੀ ਹੋਰਾਂ ਦੀ ਅਗਵਾਈ ਦੇ ਵਿੱਚ ਚੋਣ ਲੜ ਰਹੇ।
ਸੈਣੀ ਨੂੰ ਲੈ
ਪਰ ਤੁਸੀਂ ਇਹ ਦੇਖੋ ਕਿ ਇੱਥੇ ਅਮਿਤ ਸ਼ਾਹ ਵੀ ਆਏ ਤੇ ਨਰਿੰਦਰ ਮੋਦੀ ਸਾਹਿਬ ਵੀ ਆਏ ਹੈ। ਉਹਨਾਂ ਦੀਆਂ ਜਿਹੜੀਆਂ ਰੈਲੀਆਂ, ਉਹਨਾਂ ਦੀਆਂ ਰੈਲੀਆਂ ਦੇ ਵਿੱਚ ਭੀੜਾਂ ਜਿਵੇਂ ਹੋਣੀਆਂ ਚਾਹੀਦੀਆਂ ਸੀ ਉਵੇਂ ਨਹੀਂ।
ਜੀ।
ਜੇ ਆਪਾਂ ਪੁਰਾਣੀਆਂ ਇਲੈਕਸ਼ਨਾਂ ਦਾ ਕੰਪੇਅਰ ਕਰੀਏ ਇਹਨਾਂ ਰੈਲੀਆਂ ਦੇ ਨਾਲ ਤਾਂ ਕੁਛ ਵੀ ਨਹੀਂ ਉਹਦੇ ਮੁਕਾਬਲੇ ਤੇ। ਦੂਜੇ ਪਾਸੇ ਇੰਡੀਆ ਗੱਠਜੋੜ ਭਾਵੇਂ ਮਿਲ ਕੇ ਚੋਣਾਂ ਨਹੀਂ ਲੜਦਾ, ਉਹਦੇ ਚੋਂ ਆਮ ਆਦਮੀ ਪਾਰਟੀ ਬਾਹਰ ਹੈ, ਪਰ ਫਿਰ ਵੀ ਉਹਨਾਂ ਨੇ ਕੋਸ਼ਿਸ਼ ਕੀਤੀ ਹੈ ਕਿ ਸੀਪੀਐਮ ਨੂੰ ਇੱਕ ਸੀਟ ਛੱਡ ਕੇ ਤੇ ਇਹ ਪ੍ਰਭਾਵ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਅਸੀਂ ਇੰਡੀਆ ਵੱਲੋਂ ਲੜਦੇ ਹਾਂ। ਪਰ ਉੱਥੇ ਦਾ ਜਿਹੜਾ ਹੁਣ ਇਸ ਵੇਲੇ ਨਾਅਰਾ ਚੱਲਿਆ ਕਿ ਜਿਹੜੀ ਹਰਿਆਣਾ ਹੈ, ਹਰਿਆਣੇ ਦੇ ਵਿੱਚ ਕਿਸਾਨ, ਜ਼ਬਾਨ ਤੇ ਪਹਿਲਵਾਨ, ਇਹ ਤਿੰਨ ਜਿਹੜੇ ਹੈਗੇ ਆ ਉਹਨਾਂ ਨੇ ਨੁਕਤੇ ਬਣਾਏ ਹੈ ਤੇ ਤਿੰਨੇ ਜਿਹੜੇ ਨੁਕਤੇ ਇਹ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਜਾਂਦੇ ਹੈ।
ਜੀ।
ਕਿਸਾਨ ਕਿਸਾਨ ਐਜੀਟੇਸ਼ਨ ਕਰਕੇ ਉਲਟ ਹੈ,
ਹੂੰ
ਜਵਾਨ ਜਿਹੜੇ ਹੈਗੇ ਆ ਉਹ ਅਗਨੀਵੀਰ ਕਰਕੇ ਉਲਟ ਹੈ, ਪਹਿਲਵਾਨ ਉਹਨਾਂ ਦੀਆਂ ਜਿਵੇਂ ਜੁੰਡੇ ਫੜ ਕੇ ਕੁੜੀਆਂ ਦੇ ਘੜੀਸਿਆ ਉਹਨਾਂ ਨੂੰ ਸਾਰਾ ਕੁਛ ਉਹ ਹੈ, ਜਿਹੜੀਆਂ ਜਿਨਸੀ ਛੇੜਛਾੜ ਦੀਆਂ ਗੱਲਾਂ ਹੋਈਆਂ ਉਹ ਹੈ। ਔਰ ਵਿਨੇਸ਼ ਫੋਗਾਟ ਨੂੰ ਉੱਥੇ ਉਹਨਾਂ ਨੇ ਟਿਕਟ ਦਿੱਤੀ ਤੇ ਅੱਜ ਤਾਂ ਵਿਨੇਸ਼ ਫੋਗਾਟ ਦੇ ਹੱਕ ਵਿੱਚ ਪ੍ਰਿਯੰਕਾ ਗਾਂਧੀ ਬੋਲ ਕੇ ਗਈ ਹੈ ਉੱਥੇ।
ਜੀ। ਠੀਕ ਹੈ ਜੀ।
ਹੁਣ ਇਹਨਾਂ ਹਾਲਾਤਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਨੂੰ ਵੀ ਪਤਾ ਲੱਗਿਆ ਕਿ ਸਾਡੇ ਪੈਰ ਨਹੀਂ ਲੱਗੇ। ਆਪਾਂ ਪਹਿਲੇ ਪ੍ਰੋਗਰਾਮਾਂ ਦੇ ਵਿੱਚ ਡਿਸਕਸ ਕਰ ਚੁੱਕੇ ਹਾਂ ਕਿ ਭਾਰਤੀ ਜਨਤਾ ਪਾਰਟੀ ਨੇ ਬੜੇ ਤਰੀਕੇ ਨਾਲ ਜਿਹੜੀ ਦਲਿਤ ਵੋਟ ਹੈ ਉਹਨੂੰ ਵੰਡਣ ਵਾਸਤੇ ਉਹਨਾਂ ਨੇ ਮਤਲਬ ਗੋਟੀਆਂ ਆਪਦੀਆਂ ਫਿੱਟ ਕਰਤੀਆਂ।
ਵੰਡਣ ਵਾਸਤੇ।
ਕਾਂਗਰਸ ਪਾਰਟੀ ਦੇ ਵਿੱਚ ਵੀ ਕਾਫੀ ਮਤਭੇਦ ਹੈਗੇ ਸੀ, ਸ਼ੈਲਜਾ ਜਿਹੜੀ ਇੱਕ ਦਲਿਤ ਆਗੂ ਹੈ ਤੇ ਹੁੱਡਾ ਉਹਦੇ ਦਰਮਿਆਨ, ਲੇਕਿਨ ਉਹਨਾਂ ਮਤਭੇਦਾਂ ਨੂੰ ਜਿਹੜੀ ਉਹਨਾਂ ਦੀ ਦਰਾੜ ਹੈ ਉਹਨੂੰ ਮੇਟਣ ਦੀ ਕੋਸ਼ਿਸ਼ ਕੀਤੀ ਹੈ ਰਾਹੁਲ ਗਾਂਧੀ ਨੇ, ਕਿਸੇ ਹੱਦ ਤੱਕ ਉਹ ਕਾਮਯਾਬ ਵੀ ਹੋਇਆ, ਪ੍ਰਭਾਵ ਦੇ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਸਾਰੇ ਇਕੱਠੇ।
ਜੀ।
ਇਹਨਾਂ ਹਾਲਾਤਾਂ ਦੇ ਵਿੱਚ ਹੀ ਰਾਮ ਰਹੀਮ ਦੇ ਪੈਰੋਲ ਦੀ ਖਬਰ ਆ ਗਈ। ਹੁਣ ਰਾਮ ਰਹੀਮ ਨੂੰ ਪੈਰੋਲ ਕਿਉਂ ਦਿੱਤੀ ਹੈ? ਉਹ ਕਹਿੰਦੇ ਜੀ ਰਾਮ ਰਹੀਮ ਨੂੰ ਪੈਰੋਲ ਕਾਂਗਰਸ ਦਾ ਇਲਜ਼ਾਮ ਹੈ ਇਹ ਦਿੱਤੀ ਹੈ ਕਿ ਜਿਹੜਾ ਰਾਹੁਲ ਦੀ ਹਨੇਰੀ ਹੈ ਨਾ, ਜਿਹੜੀ ਸੁਨਾਮੀਆਂ ਨੂੰ ਸੁਨਾਮੀ ਨੂੰ ਰੋਕਣ ਵਾਸਤੇ ਇਹ ਕੜਕਾ ਲਾਇਆ, ਕਿਉਂਕਿ ਤੁਸੀਂ ਇਹ ਦੇਖੋ ਇਹ ਤੋਂ ਪਹਿਲਾਂ ਇੰਜੀਨੀਅਰ ਰਸ਼ੀਦ, ਉਹ ਜੰਮੂ ਕਸ਼ਮੀਰ ਦਾ ਰਹਿਣ ਵਾਲਾ, ਉਹਦੇ ਖਿਲਾਫ ਟੈਰਰ ਫੰਡਿੰਗ ਦਾ ਪੈਸਾ ਲੱਗੇ, ਆਪਣਾ ਇਲਜ਼ਾਮ ਲੱਗੇ ਹੋਏ, ਯੂਏਪੀ ਲੱਗਿਆ ਹੋਇਆ।
ਜੀ, ਹੂੰ ਹੂੰ ਜੀ, ਉਹਨੂੰ ਦਿੱਤੇ
ਪਹਿਲਾਂ ਉਹ ਬੰਦਾ ਜ਼ਮਾਨਤ ਮੰਗਦਾ ਸੀ, ਪੈਰੋਲ ਮੰਗਦਾ ਸੀ, ਕਿਸੇ ਨੇ ਦਿੱਤੀ ਨਹੀਂ, ਪੈਰੋਲ ਦੇ ਦਿੱਤੀ।
ਨਹੀਂ ਦਿੱਤੀ, ਹੁਣ ਜ਼ਮਾਨਤ ਵੀ ਦੇ ਕੇ ਤੇ ਖੜਾ ਵੀ ਕਰਤਾ।
ਹੁਣ ਉਹ ਇਲੈਕਸ਼ਨ ਲੜਨ ਵਾਸਤੇ ਉਹਨੂੰ ਛੱਡ ਵੀ ਦਿੱਤਾ, ਉਹਨੂੰ ਇਲੈਕਸ਼ਨ ਲੜਨ ਵਾਸਤੇ ਛੱਡਤਾ। ਪਰ ਦੂਜੇ ਪਾਸੇ ਇੱਕ ਕਾਂਗਰਸ ਪਾਰਟੀ ਦਾ ਕੈਂਡੀਡੇਟ ਹੈ ਜਿਹਦੇ ਖਿਲਾਫ ਈਡੀ ਨੇ ਐਫ ਆਈ ਆਰ ਦਰਜ ਕੀਤੀ ਹੋਈ ਹੈ, ਪੰਜ ਮਹੀਨਿਆਂ ਤੋਂ ਮੁੰਡਾ ਉਹਦਾ ਅੰਦਰ ਹੈ ਤੇ ਇੱਕ ਦਿਨ ਪਹਿਲਾਂ ਅੱਜ ਦੀ ਡੇਟ ਸੀ ਉਹਨੂੰ, ਕੱਲ੍ਹ ਕੇ ਪਰਸੋਂ ਪਰਸੋਂ ਜਿਹੜਾ ਹੈਗਾ ਹੁਕਮ ਹੋ ਗਿਆ ਹਾਈ ਕੋਰਟ ਦੇ ਵਿੱਚੋਂ ਵੀ ਜਦੋਂ ਆਪਦੀ ਆਪ ਪੇਸ਼ ਹੋ ਜੇ, ਜੇ ਆਪਦੀ ਆਪ ਪੇਸ਼ ਨਹੀਂ ਹੁੰਦਾ ਤਾਂ ਉਹਨੂੰ ਫੜਿਆ ਜਾਵੇ।
ਜੀ,
ਹੁਣ ਅਗਲੇ ਦੋ ਦਿਨਾਂ ਤਿੰਨਾਂ ਦਿਨਾਂ 'ਚ ਇਲੈਕਸ਼ਨਾਂ ਹੋਣਗੀਆਂ ਤੇ ਉਹ ਬੰਦੇ ਦੀ ਫੜਾ ਫੜਾਈ ਹੋ ਜੇ ਤੇ ਉਹ ਅੰਦਰ ਜਾ ਰਿਹਾ ਤੇ ਰਾਮ ਰਹੀਮ ਬਾਹਰ ਆ ਰਿਹਾ।
ਬਾਹਰ ਆ ਰਿਹਾ।
ਇਹਨਾਂ ਗੱਲਾਂ ਨੂੰ ਸਾਰੀਆਂ ਨੂੰ ਜੇ ਆਪਾਂ ਮੇਲ ਕੇ ਦੇਖੀਏ ਤਾਂ ਲੱਗਦਾ ਹੈ ਕਿ ਰਾਮ ਰਹੀਮ ਦਾ ਹੁਣ ਓਟ ਆਸਰਾ ਲੈ ਰਹੀ ਹੈ ਭਾਰਤੀ ਜਨਤਾ ਪਾਰਟੀ।
ਜੀ।
ਪਰ ਰਾਮ ਰਹੀਮ ਕਿੰਨਾ ਕੀ ਕੀ ਕੁਛ ਕਰੂਗਾ? ਹੁਣ ਰਾਮ ਰਹੀਮ ਅੱਜ ਨਿਕਲਿਆ ਬਾਹਰ ਤੇ ਜੋ ਖਬਰ ਮਿਲੀ ਹੈ, ਕਹਿੰਦੇ ਜੀ ਰਾਮ ਰਹੀਮ ਨੇ ਤਾਂ ਕਰਤਾ ਹੁਕਮ ਕਿ ਸਾਰੇ ਬਲਾਕਾਂ ਦੇ ਵਿੱਚ ਦੋ ਦੋ ਜਿਹੜੀਆਂ ਹੈਗੀਆਂ ਜੀ ਉਹ ਕਰੋ, ਆਪਣੀ ਨਾਮ ਚਰਚਾਵਾਂ ਆਯੋਜਿਤ ਕਰਾਓ।
ਹੂੰ ਵੀ ਸਾਰੇ ਬਲਾਕਾਂ 'ਚ ਕਰੋ ਨਾਮ ਚਰਚਾ।
ਤੇ ਬੈਠਾ ਉਹ ਬਰਨਾਵਾ ਕਿ ਉਥੇ ਯੂਪੀ 'ਚ ਬੈਠਾ ਉਹ ਯੂਪੀ ਜਾਂ ਯੂਪੀ 'ਚੋਂ ਫਿਰ ਉਹ ਜਿਹੜੀ ਹੈ ਚਰਚਾ ਕਰੂਗਾ।
ਹੂੰ ਬਾ ਉਹ ਯੂਪੀ 'ਚ, ਹਾਂ, ਚਰਚਾ ਕਰੂਗਾ
ਉਹ ਚਰਚਾ ਦੇ ਰਾਹੀਂ ਫਿਰ ਜਿਹੜੇ ਪ੍ਰਬੰਧਕ ਆ ਉਹ ਸੁਨੇਹੇ ਲਾਉਣਗੇ ਕਿ ਵੋਟਾਂ ਕਿਹਨੂੰ ਪਾਉਣਗੀਆਂ। ਪਰ ਹੁਣ ਇਹ ਮੈਨੂੰ ਲੱਗਦੀ ਹੈ ਕਿ ਜਿਵੇਂ ਕਹਿੰਦੇ ਨੇ ਡੁੱਬਦੇ ਨੂੰ ਤਿਨਕੇ ਦਾ ਸਹਾਰਾ ਹੈ, ਤਿਨਕਾ ਫੜਿਆ ਜ਼ਰੂਰ ਹੈ, ਪਰ ਜਿਸ ਕਿਸਮ ਦੀ ਹਰਿਆਣੇ ਦੇ ਵਿੱਚੋਂ ਹਵਾ ਆ ਰਹੀ ਹੈ, ਮੇਰਾ ਨਹੀਂ ਖਿਆਲ ਕਿ ਹੁਣ ਭਾਰਤੀ ਜਨਤਾ ਪਾਰਟੀ ਤੀਜੀ ਵਾਰੀ ਉੱਥੇ ਸਰਕਾਰ ਬਣਾਊਗੀ।
ਜੀ।
ਉਹ ਤਾਂ ਕਹਿੰਦੇ ਨੇ ਬੇੜਾ ਭਰ ਕੇ ਡੁੱਬਿਆ, ਹੁਣ ਤਾਂ ਬੇੜਾ ਭਰ ਕੇ ਡੁੱਬਣ ਵਾਲੀ ਗੱਲ ਹੀ ਬਣਦੀ ਹੈ।
ਜੀ। ਹੂੰ
ਸ਼ਾਇਦ ਰਾਮ ਰਹੀਮ ਵਾਲਾ ਵੀ ਜਿਹੜਾ ਕੱਟਾ ਕੱਟੀ ਨਿਕਲ ਜੂਗਾ ਵੀ ਵਾਰੀ ਵਾਰੀ ਜਿਹੜਾ ਲੈ ਕੇ ਆਉਣਗੇ ਵੀ ਕਿੰਨੇ ਕਿੰਨੇ ਕਿੰਨੀਆਂ ਕਿ ਲੈ ਕੇ।
ਵਾਰੀ ਵਾਰੀ ਜਿਹੜਾ
ਪੰਜਾਬ ਦੇ ਵਿੱਚ ਤਾਂ ਤਜਰਬਾ ਦੇਖ ਲਿਆ ਸਾਰਿਆਂ ਨੇ, ਦੇਖ ਲਿਆ, ਅਕਾਲੀਆਂ ਨੇ ਵੀ ਦੇਖ ਲਿਆ, ਭਾਰਤੀ ਜਨਤਾ ਪਾਰਟੀ ਵਾਲਿਆਂ ਨੇ ਵੀ ਦੇਖ ਲਿਆ, ਕਾਂਗਰਸ ਦਾ ਤਾਂ ਪਹਿਲਾਂ ਹੀ ਦੰਦ ਖੱਟੇ ਹੋ ਗਏ ਸੀ।
ਹੂੰ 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 ਬਿਲਕੁਲ
ਸੋ ਇਹਨਾਂ ਦੇ ਇਹਨਾਂ ਨੇ ਤਾਂ ਆਪਦਾ ਦੇਖ ਲਿਆ ਤੇ ਹੁਣ ਭਾਰਤੀ ਜਨਤਾ ਪਾਰਟੀ ਵਾਲੇ ਹਰਿਆਣੇ 'ਚ ਦੇਖ ਲੈਣਗੇ ਵੀ ਸਰਕਾਰ ਬਣਵਾਉਂਦਾ ਕਿ ਨਹੀਂ ਬਣਵਾਉਂਦਾ।
ਜੀ। ਤੇ ਹੁਣ ਗੱਲ ਕਰੀਏ ਜੀ ਪੰਜਾਬ ਪੁਲਿਸ ਦੀ, ਢਿੱਲੋਂ ਸਾਹਿਬ।